ਤੁਹਾਨੂੰ ਇੱਥੇ ਦੀਆਂ ਰੌਣਕਾਂ। ਜਗਰਾਉਂ ਦੀ ਤੂੜੀ ਮੰਡੀ ਦਾ ਰੇਟ ਲਗਭਗ ਆਪਣੇ ਸਾਰੇ ਏਰੀਏ ਚੋਂ ਵੱਧ ਹੀ ਆ ਇਹ, ਤੇ ਹਲੇ ਅੱਧੀਆਂ ਟਰਾਲੀਆਂ ਪਈਆਂ ਜੀ, ਮਤਲਬ ਬਹੁਤ ਜ਼ਿਆਦਾ ਟਰਾਲੀਆਂ ਆਉਂਦੀਆਂ। ਦੇਖੋ ਇੱਥੇ, ਦੇਖੋ ਸਾਰੇ ਟਰਾਲੀਆਂ, ਟਰੈਕਟਰ, ਛੋਟੇ ਹਾਥੀ ਸਭ ਖੜੇ ਆ ਜੀ। ਬਹੁਤ ਜ਼ਿਆਦਾ ਤੂੜੀ ਆ ਰਹੀ ਹੈ ਜਗਰਾਉਂ ਦੀ ਤੂੜੀ ਮੰਡੀ 'ਚ, ਕਿਉਂਕਿ ਇੱਥੇ ਰੇਟ ਹਮੇਸ਼ਾ ਅਪ ਹੀ ਰਹਿੰਦਾ ਜੀ ਸਾਰੀਆਂ ਨਾਲ ਦੀਆਂ ਮੰਡੀਆਂ ਨਾਲੋਂ ਵਧੀਆ ਰੇਟ। ਨਹੀਂ, ਇੰਨੀਆਂ ਟਰਾਲੀਆਂ ਅਜੇ ਹੋਰ ਖੜੀਆਂ ਸੀਗੀਆਂ ਇੱਥੇ, ਉਹ ਚਲੀਆਂ ਗਈਆਂ ਜੀ ਅੱਗੇ, ਮਤਲਬ ਗਾਹਕਾਂ ਦੇ ਘਰੇ ਤੂੜੀ ਲਾਹੁਣ ਚਲੀਆਂ ਗਈਆਂ ਜਿਨ੍ਹਾਂ ਨੇ ਖਰੀਦੀ ਆ। ਤੁਹਾਨੂੰ ਇੱਧਰਲੇ ਫਰੰਟ ਤੋਂ ਦਿਖਾਉਂਦੇ ਆ। ਮਾਰਿਓ ਗਿਣਤੀ ਕਿੰਨੀਆਂ ਟਰਾਲੀਆਂ ਖੜੀਆਂ ਤੂੜੀ ਵੇਚਣ ਆਈਆਂ। ਇਹ ਆ ਜਗਰਾਉਂ ਦੀ ਤੂੜੀ ਮੰਡੀ ਤੇ ਤਰੀਕ ਹੈਗੀ ਆ ਜੀ ਅੱਜ ਪੰਜ ਛੱਬੀ। ਅੱਗੇ ਬੋਲੀ ਲੱਗੀ ਜਾਂਦੀ live, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਨੇੜੇ ਤੇੜੇ ਦੀ ਕਿਸੇ ਮੰਡੀ 'ਚ ਇੰਨਾ ਰਸ਼ ਨਹੀਂ ਹੁੰਦਾ ਨਾ ਜਿੰਨਾ ਜਗਰਾਉਂ ਦੀ ਮੰਡੀ 'ਚ ਰਸ਼ ਹੈ ਜੀ। ਡਬਲ ਲਾਈਨ ਲੱਗੀ ਹੋਈ ਸੀ ਟਰਾਲੀਆਂ ਦੇ ਵਿੱਚ, ਪਿੱਛੇ ਵੀ ਤੇ ਅੱਗੇ ਵੀ। ਜਿੰਨੀਆਂ ਟਰਾਲੀਆਂ ਅਜੇ ਖੜੀਆਂ ਜੀ, ਇੰਨੀਆਂ ਟਰਾਲੀਆਂ ਇੱਥੋਂ ਅਜੇ ਚਲੀਆਂ ਗਈਆਂ, ਜਿਨ੍ਹਾਂ ਦੀ ਬੋਲੀ ਹੋ ਗਈ ਆ, ਵਿਕ ਚੁੱਕੀਆਂ ਨੇ, ਉਹ ਇੱਥੋਂ ਟਰਾਲੀਆਂ ਚਲੀਆਂ ਗਈਆਂ ਸਾਰੀਆਂ।
ਅਠਾਹਠ ਅਠਾਹਠ, ਅਠਾਹਠ ਦੋ ਚੱਲ।
ਕੱਢੀ ਵੀ ਆਪਣੀ।
ਹਾਂ ਹਾਂ, ਤੂੜੀ ਕਰਤੀ।
ਇਹ ਆ ਜੀ ਜਗਰਾਉਂ ਦੀ ਤੂੜੀ ਮੰਡੀ, ਤਰੀਕ ਹੈਗੀ ਅੱਜ ਛੇ ਫਰਵਰੀ ਦੋ ਹਜ਼ਾਰ ਛੱਬੀ। ਮੈਨੂੰ ਲੱਗਦਾ ਮੈਂ ਪਹਿਲਾਂ ਪੰਜ ਬੋਲ ਗਿਆ ਹੋਊਂਗਾ ਜੀ, ਸੌਰੀ, ਛੇ ਤਰੀਕ ਹੈ ਜੀ ਅੱਜ, ਛੇ ਫਰਵਰੀ ਦੋ ਹਜ਼ਾਰ ਛੱਬੀ। ਪੂਰਾ ਰਸ਼ ਆ ਜੀ ਜਗਰਾਉਂ ਦੀ ਤੂੜੀ ਮੰਡੀ ਦੇ ਵਿੱਚ। ਤੂੜੀ ਦੀਆਂ ਟਰਾਲੀਆਂ ਦੇ ਲਾਈਨਾਂ ਲੱਗੀਆਂ ਪਈਆਂ। ਮੋਗੇ ਏਰੀਆ ਦੇ ਬੰਦੇ, ਬਾਘਾ ਪੁਰਾਣਾ ਏਰੀਆ, ਹੋਰ ਉਦੋਂ ਅੱਗੇ ਪਿੱਛੇ ਦੇ ਵੀ ਬਹੁਤ ਟਰਾਲੀਆਂ ਇੱਥੇ ਆਈਆਂ ਹੋਈਆਂ ਨੇ, ਕਿਉਂਕਿ ਜਗਰਾਉਂ ਦੀ ਤੂੜੀ ਮੰਡੀ ਦਾ ਰੇਟ ਇਸ ਟਾਈਮ ਟੌਪ ਤੇ ਚੱਲ ਰਿਹਾ ਜੀ। ਕੱਲ੍ਹ ਇੱਥੇ ਰੇਟ ਸੀਗਾ ਲਗਭਗ ਛੇ ਸੌ ਸੱਤਰ ਪਝੱਤਰ ਰੁਪਏ ਰੇਟ ਸੀਗਾ ਜੀ। ਮੁੱਲਾਂਪੁਰ ਵੀ ਵਧੀਆ ਰੇਟ ਸੀਗਾ ਕੱਲ੍ਹ। ਨੇੜੇ ਤੇੜੇ ਦੀਆਂ ਸਾਰੀਆਂ ਮੰਡੀਆਂ ਤੋਂ ਵਧੀਆ ਰੇਟ ਲੱਗਦਾ ਬਾਈ ਦੇ ਸੀ ਤੁਹਾਨੂੰ। ਹੋਰ ਕੱਲ੍ਹ ਨਾਲੋਂ ਵੀ ਅੱਜ ਟਰਾਲੀਆਂ ਵਧੀਆ ਨੇ ਜੀ। ਆਹ ਛੋਟੇ ਹਾਥੀ, ਹੋਰ ਮਤਲਬ ਦੂਰੋਂ ਦੂਰੋਂ ਆਏ ਹੋਏ ਆ ਬੰਦੇ ਵੇਚਣ ਤੂੜੀ। ਜਗਰਾਉਂ ਦੀ ਤੂੜੀ ਮੰਡੀ ਦਾ ਰੇਟ ਨੇੜੇ ਤੇੜੇ ਦੀਆਂ ਸਾਰੀਆਂ ਮੰਡੀਆਂ ਨਾਲੋਂ ਇਸ ਟਾਈਮ ਟੌਪ ਤੇ ਚੱਲ ਰਿਹਾ ਜੀ। ਮੁੱਲਾਂਪੁਰ ਤੇ ਜਗਰਾਉਂ ਏਰੀਆ ਤੂੜੀ ਦਾ ਰੇਟ ਬਹੁਤ ਵਧੀਆ ਚੱਲ ਰਿਹਾ ਹੈ। ਜਿੰਨੀਆਂ ਕੁ ਟਰਾਲੀਆਂ ਤੁਹਾਨੂੰ ਦਿਖਾ ਰਹੇ ਆ ਖੜੀਆਂ ਨੇ ਜੀ, ਇੰਨੀਆਂ ਹੀ ਟਰਾਲੀਆਂ ਜੀ ਇੱਥੋਂ ਚਲੀਆਂ ਗਈਆਂ, ਇਹ ਤੋਂ ਵੱਧ ਹੀ ਹੋਣਗੀਆਂ। ਜਿਨ੍ਹਾਂ ਦੀ ਬੋਲੀ ਹੋ ਗਈ ਹੈ ਤੇ ਤੂੜੀ ਵਿਕ ਚੁੱਕੀ ਹੈ ਜੀ, ਉਹ ਇੱਥੋਂ ਚਲੇ ਗਏ। ਚਾਲੀ, ਲਓ ਜੀ, ਕਹਿੰਦੇ ਚਾਲੀ ਟਰਾਲੀਆਂ ਸੀਗੀਆਂ ਬਾਈ ਇੱਥੇ। ਅੱਜ ਤਾਂ ਕਹਿੰਦੇ ਬੰਦੇ ਬਹੁਤ ਦੂਰੋਂ ਦੂਰੋਂ ਆਏ, ਬਾਘਾ ਪੁਰਾਣਾ ਸਾਈਡ ਤੋਂ ਵੀ ਆਈਆਂ ਟਰਾਲੀਆਂ। ਆਹ ਦੱਸਦਾ ਹੀ ਬਾਈ, ਮੈਂ ਦੱਸ ਕੇ ਗਿਆ, ਕਿਉਂਕਿ ਮੋਗੇ ਵੀ ਇੱਥੋਂ ਹੈ ਰੇਟ ਘੱਟ ਆ ਜੀ, ਹੋਰ ਵੀ ਨੇੜੇ ਤੇੜੇ ਸਾਰੇ ਰੇਟ ਘੱਟ ਆ। ਜਗਰਾਉਂ ਦੇ ਵਿੱਚ ਇਸ ਟਾਈਮ ਰੇਟ ਆ ਜਿਹੜਾ ਤੂੜੀ ਦਾ ਟੌਪ ਤੇ ਚੱਲ ਰਿਹਾ ਜੀ। ਜਿਨ੍ਹਾਂ ਵੀਰਾਂ ਕੋਲ ਤੂੜੀ ਹੈਗੀ ਹੈ ਵੇਚਣ ਵਾਲੀ ਅਜੇ ਬਾਈ, ਤੇ ਮੈਨੂੰ ਵੀ ਕਈ ਫੋਨ ਕਰਦੇ ਹੁੰਦੇ, ਬਾਈ ਜੀ ਤੂੜੀ ਵੇਚਣੀ ਆ, ਉਹ ਆਪਣਾ ਕਮੈਂਟਾਂ ਦੇ ਵਿੱਚ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਲੈ ਦਿਆ ਕਰੋ। ਲੱਖ ਚੱਕ ਕੇ ਫਿਰ ਉਹ ਕਮੈਂਟਾਂ ਦੇ ਵਿੱਚੋਂ ਤੁਹਾਡਾ ਕੋਈ ਵਪਾਰੀ ਜਾਂ ਕੋਈ ਗਾਹਕ ਦੇਖ ਕੇ ਨੰਬਰ ਚੱਕ ਲੈਂਦਾ, ਜਿਹਨੂੰ ਤੂੜੀ ਦੀ ਲੋੜ ਹੁੰਦੀ ਆ ਉਹ ਬਾਈ ਤੂੜੀ ਖਰੀਦ ਲੈਂਦਾ ਜੀ। ਜਿਨ੍ਹਾਂ ਵੀਰਾਂ ਨੇ ਤੂੜੀ ਵੇਚਣੀ ਹੁੰਦੀ ਆ, ਮੈਨੂੰ ਮੈਸੇਜ ਕਰਦੇ ਨੇ, ਉਹਨਾਂ ਨੂੰ ਬੇਨਤੀ ਆ ਵੀ ਇਲਾਕਾ ਅਤੇ ਆਪਣਾ ਮੋਬਾਈਲ ਨੰਬਰ ਲੈ ਦਿਆ ਕਰੋ ਤੇ ਕਿੰਨੀ ਤੂੜੀ ਹੁੰਦੀ ਆ, ਕਿਹੜੀ ਤੂੜੀ ਆ, ਵਿੱਚ ਲੈ ਦਿਆ ਕਰੋ ਮੇਰਾ ਵੀਰ। ਜਿਹਨੇ ਤੂੜੀ ਖਰੀਦਣੀ ਹੋਈ ਜਾਂ ਵੇਚਣੀ ਹੋਊਗੀ, ਉਹ ਆਪੇ ਉੱਥੋਂ ਸੰਪਰਕ ਕਰ ਲੂ ਤੁਹਾਡੇ ਨਾਲ ਦੇਖ ਕੇ ਜੀ।